ਮਿੱਲ 'ਚ ਮੈਂ ਜਾਵਾਂ ਨਾ ਜਾਵਾਂ, ਉੱਥੇ ਆਪਣੇ ਬੈਠੇ ਨੇ ਨਾ, ਮੈਨੂੰ ਕੋਈ ਉਹਨਾਂ ਨੂੰ ਕਰ ਹਾਂ।
ਪ੍ਰਸ਼ਾਦ ਦੀ ਬੈਗ ਟੰਕਰਿਆਂ।
ਸਾਰਾ ਪਿੰਡ ਨਾਲ ਹੈ ਤਾਂ ਸਰਪੰਚ।
ਇਹ ਜਿੱਤਣਾ ਤੇਰਾ ਹੀ ਹੈ।
ਉਧਰ ਲਾ, ਇਧਰ ਲੱਗ ਗਿਆ, ਲਾ ਦੋ ਇਹ ਪ੍ਰਸਾਦ ਲੋ, ਪ੍ਰਸਾਦ।
ਹਾਂਜੀ, ਕੀ ਕਹਿਣਾ ਚਾਹੁੰਦੇ ਸ਼ਿਵਰਾਤਰੀ ਮੌਕੇ ਤੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਜੀ ਬਹੁਤ ਬਹੁਤ ਮੁਬਾਰਕਾਂ, ਭੋਲੇਨਾਥ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਜਿਹੜੀ ਸ਼ਿਵਰਾਤਰੀ ਹੈ ਜੀ, ਇਹ ਬਹੁਤ ਹੀ ਪੰਜਾਬ ਦੇ ਵਿੱਚ ਕੀ ਸਾਰੀ ਆਲ ਵਰਲਡ ਦੇ ਵਿੱਚ ਧੂਮ-ਧਾਮ ਨਾਲ ਮਨਾਈ ਜਾਂਦੀ ਹੈ ਜੀ। ਇਹ ਸ਼ਿਵਰਾਤਰੀ ਦਾ ਜਿਹੜਾ ਦਿਹਾੜਾ ਜੀ, ਇਹ ਇੱਕ ਐਸਾ ਦਿਹਾੜਾ ਜਿੱਥੋਂ ਆਪਾਂ ਦੇਖਦੇ ਹਾਂ ਵੀ ਸ਼ਿਵ ਮਹਾਰਾਜ ਜੀ ਦੇ ਆਪਣੇ ਸ਼ੀਸ਼ ਦੇ ਉੱਪਰੋਂ ਗੰਗਾ ਵਹਿੰਦੀ ਆ ਤੇ ਅੱਜ ਅਨੇਕਾਂ ਹੀ ਜੀਵ ਜੰਤੂਆਂ ਦਾ ਜਨਮ ਹੁੰਦਾ। ਕਹਿੰਦੇ ਹੁੰਦੇ ਜਾਂ ਭੋਲੇਨਾਥ ਨੇ ਆਪਣਾ ਖੋਲ੍ਹਿਆ ਭੰਡਾਰਾ, ਵਿੱਚੋਂ ਜੀਵ ਜੰਤੂ ਦੇ ਲੋ ਕਿੰਨੇ ਹੀ ਫਸਲਾਂ ਨੂੰ ਬੂਰ ਪੈਂਦਾ ਤੇ ਸਾਰਿਆਂ ਨੂੰ ਇੱਥੋਂ ਹੀ ਚੜ੍ਹਦੀ ਕਲਾ ਦਾ ਇੱਕ ਪੈਗਾਮ ਮਿਲਦਾ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਭੋਲੇਨਾਥ ਜੀ ਦੇ ਜਨਮ ਦਿਨ ਦੀਆਂ, ਅੱਜ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਵਧਾਈਆਂ, ਤੇ ਸਾਰਾ ਹੀ ਨਗਰ ਤੇ ਮਿਹਰ ਭਰੇ ਹੱਥ ਰੱਖੇ ਤੇ ਸਾਰੇ ਨਗਰ ਨੂੰ ਫੇਰ ਦੁਬਾਰਾ ਵਧਾਈਆਂ ਤੇ ਇਕਜੁੱਟ ਹੋ ਕੇ ਰਹਿਣ ਦਾ ਭੋਲੇਨਾਥ ਜੀ ਵਰਦਾਨ ਦੇਣ ਵੀ ਇਕਜੁੱਟ ਹੋ ਕੇ ਪਿੰਡ ਦੀ ਭਲਾਈ ਤੇ ਲੋਕਾਂ ਦੀ ਭਲਾਈ ਦਾ ਕੰਮ ਕਰਨ।
ਕੀ ਪ੍ਰੋਗਰਾਮ ਸੀ ਅੱਜ ਮੰਦਿਰ ਦੇ ਵਿੱਚ?
ਅੱਜ ਜੀ ਮੰਦਿਰ ਦੇ ਵਿੱਚ ਦੇਖੋ, ਇਹਨਾਂ ਨੇ ਬਹੁਤ ਹੀ ਧੂਮ-ਧਾਮ ਨਾਲ, ਜੋ ਪ੍ਰਬੰਧਕ ਨੇ ਸਾਡੇ, ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਲੰਗਰ ਛਕਾਇਆ, ਚੱਲ ਰਿਹਾ ਜੀ। ਤੇ ਹਵਨ ਹੋਇਆ ਜੀ, ਹਵਨ ਇੰਨਾ ਸੋਹਣਾ ਹਵਨ ਹੋਇਆ ਜੀ ਜੋ ਅਸੀਂ ਕਿਤੇ ਅੱਜ ਤੱਕ ਦੇਖਿਆ ਨਹੀਂ। ਪੰਡਿਤ ਜੀ ਨੇ ਬਹੁਤ ਸੋਹਣਾ ਹਵਨ ਕੀਤਾ ਤੇ ਆਪਣੇ ਸ਼ਿਵ ਜੀ ਮਹਾਰਾਜ ਜੀ ਨੂੰ ਪ੍ਰਸੰਨ ਕਰਨ ਦੀ ਪੂਰੀ ਆਪਣੇ ਦਿਲ ਤੋਂ ਕੋਸ਼ਿਸ਼ ਕੀਤੀ ਆ। ਤੇ ਇਹਨਾਂ ਨੇ ਲੰਗਰ ਚਲਾਇਆ ਤੇ ਪਿੰਡ ਦੇ ਘਰ ਘਰ ਜਾ ਕੇ ਇਹਨਾਂ ਨੇ ਜੋ ਤਿਲ ਫੁੱਟ ਭੇਟ ਆ ਉਹ ਕਰਕੇ ਅੱਜ ਪੂਰਾ ਐਨ ਵਿਧੀ ਪੂਰਵਕ ਲੰਗਰ ਚੱਲ ਰਿਹਾ ਜੀ।
ਹਾਂਜੀ, ਸ਼ਿਵਰਾਤਰੀ ਮੌਕੇ ਤੇ ਕੀ ਕਹਿਣਾ ਚਾਹੁੰਦੇ ਜੀ?
ਬੜਾ ਅੱਜ ਸ਼ੁਭ ਦਿਹਾੜਾ ਹੈਗਾ ਸ਼ਿਵਰਾਤਰੀ ਦਾ ਔਰ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਪਿੰਡ ਦੇ ਵਿੱਚ ਬੜੀ ਧੂਮ-ਧਾਮ ਨਾਲ ਇਹ ਤਿਉਹਾਰ ਮਨਾਇਆ ਜਾਂਦਾ ਹੈਗਾ। ਇਹ 'ਚ ਕੋਈ ਧਰਮ ਦੀ ਗੱਲ ਨਹੀਂ ਹੈ ਜੀ, ਸਾਰੇ ਹੀ ਸ਼ਾਮਲ ਹੋ ਕੇ ਬੜੇ ਚਾਅ ਦੇ ਨਾਲ ਤਿਉਹਾਰ ਨੂੰ ਮਨਾਉਂਦੇ ਨੇ। ਅਸੀਂ ਸਮਝਦੇ ਹਾਂ ਕਿ ਸਾਡੀ ਜਿਹੜੀ ਅੱਜ ਤੋਂ 20 ਸਾਲ ਪਹਿਲਾਂ ਸਫਲ ਤਪੱਸਿਆ ਕੀਤੀ ਹੋਈ ਸੀਗੀ, ਉਹ ਅੱਜ ਸਫਲ ਹੋ ਗਈ ਹੈ। ਸਾਡੇ ਪ੍ਰਧਾਨ ਜੀ ਵੀ ਖੜ੍ਹੇ ਆ, ਜਿਹੜੇ ਮੰਦਿਰ ਦੇ ਪ੍ਰਧਾਨ ਜੀ ਇੰਨੇ ਸਾਲ ਚਲੇ ਆ ਰਹੇ ਨੇ ਤੇ ਮਲਕੀਤ ਸਿੰਘ ਜੀ ਨਾਂ ਇਹਨਾਂ ਦਾ। ਤੇ ਅਸੀਂ ਤਾਂ ਸੇਵਕ ਹਾਂ, ਸ਼ੁਰੂ ਤੋਂ ਸੇਵਕ ਸੇਵਾ ਕਰਦੇ ਆ ਰਹੇ ਮੰਦਿਰ ਦੀ, ਸਾਡੇ ਦਾ ਕੋਈ ਗੱਲ ਨਹੀਂ ਹੈ। ਲੇਕਿਨ ਇਹ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਸਾਰਾ ਨਗਰ ਅੱਜ ਮੰਦਿਰ ਵਿੱਚ ਸ਼ਿਵਰਾਤਰੀ ਦੇ ਮੌਕੇ 'ਤੇ ਭਗਵਾਨ ਸ਼ਿਵ ਸ਼ੰਕਰ ਦੀ ਪੂਜਾ ਕਰਨ ਵਾਸਤੇ ਆਇਆ ਹੈ। ਇਹ ਬੜੀ ਖੁਸ਼ੀ ਦੀ ਗੱਲ ਹੈਗੀ ਹੈ। ਇੰਨੇ ਲਫ਼ਜ਼ਾਂ ਦੇ ਨਾਲ ਮੈਂ ਆਪਣੇ ਨਗਰ ਵਾਸੀਆਂ ਨੂੰ ਜਿਹੜੇ ਇੱਥੇ ਆਏ ਹੋ ਔਰ ਸਰਪੰਚ ਸਾਹਿਬ ਦਾ ਸਪੈਸ਼ਲ ਵਿਸ਼ੇਸ਼ ਧੰਨਵਾਦ ਕਰਦਾ ਕਿ ਜਿਹਨੇ ਇਸ ਮੌਕੇ 'ਤੇ ਆ ਕੇ ਸਾਡੇ ਮੰਦਿਰ ਦੀ ਸ਼ਾਨ ਵਧਾਈ ਹੈ ਔਰ ਬੜੀ ਧੂਮ-ਧਾਮ ਨਾਲ ਨਗਰ ਵਾਸੀਆਂ ਦੀ ਸੇਵਾ, ਬੜਾ ਧੰਨਵਾਦ ਕਰਦਾ ਕਿ ਸਾਡੇ ਨਗਰ ਵਾਸੀਆਂ ਨੇ ਵੱਧ ਚੜ੍ਹ ਕੇ ਇਸ ਆਯੋਜਨ ਨੂੰ ਸਫਲ ਬਣਾਉਣ ਵਾਸਤੇ ਆਪਣਾ ਯੋਗਦਾਨ ਪਾਇਆ ਹੈ। ਫਿਰ ਮੈਂ ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹਾਂ, ਬੜੇ ਆਪਣੇ ਲੌ ਲਸ਼ਕਰ ਦੇ ਨਾਲ ਬੜੇ ਹੁੰਮ ਹੁਮਾ ਕੇ ਬੜੇ ਜੋਸ਼ ਨਾਲ ਅੱਜ ਇੱਥੇ ਪਹੁੰਚੇ ਨੇ। ਸ਼ੁਕਰੀਆ।
ਹਾਂ ਜੀ, ਮੰਤਰੀ ਸਾਹਿਬ ਨੂੰ ਭੇਜ ਦਿਓ।
ਕੀ ਕਹਿਣਾ ਚਾਹੁੰਦੇ?
ਨੇ ਭੇਜੀ ਹੈ ਮੈਨੂੰ ਸਪੈਸ਼ਲ।
ਅਸੀਂ ਸਭ ਤੇ ਧੰਨਵਾਦ ਕਰਨਾ ਚਾਹੁੰਦੇ ਹਾਂ ਭੋਲੇ ਸ਼ੰਕਰ ਜੀ ਦਾ, ਜਿਹੜੇ ਕਿ ਸਾਡੇ ਤੇ, ਸਾਡੇ ਨਗਰ ਤੇ, ਸਾਡੀ ਕਮੇਟੀ ਤੇ ਮਿਹਰ ਦਾ ਹੱਥ ਦੇ ਕੇ ਇਹ ਸਮਾਗਮ ਹਰੇਕ ਸਾਲ ਬਹੁਤ ਵਧੀਆ ਕਰਵਾ ਰਹੇ ਹਨ।
ਸ਼ੁਰੂ ਤੋਂ
ਅਸੀਂ ਸ਼ਿਵ ਜੀ ਮਹਾਰਾਜ ਜੀ ਦਾ, ਭੋਲੇ ਸ਼ੰਕਰ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਅਸੀਂ ਨਗਰ ਨਿਵਾਸੀਆਂ ਦਾ, ਪਤਵੰਤੇ ਸੱਜਣਾ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਨਗਰ ਦੇ ਵਿੱਚੋਂ ਹੀ ਬਹੁਤ ਜ਼ਿਆਦਾ ਸਹਾਰਾ ਮਿਲ ਰਿਹਾ ਹੈ।
ਮੈਂ ਹਮੇਸ਼ਾ ਅਲੱਗ ਪਾਰਟੀ ਸਹੀ, ਉਹਨਾਂ ਨੇ ਸਮਝ ਲਾਇਆ ਕਿ ਮੇਰੇ ਕੋਲ ਉਹ ਆਇਆ ਕੇ ਬੈਠਦਾ ਜਿਵੇਂ ਬੱਚਿਆਂ ਦੀ ਤਰ੍ਹਾਂ ਬੈਠਦਾ। ਬਹੁਤ ਵਧੀਆ ਬੰਦੇ ਨੇ ਜੀ। ਸਾਰਾ ਪਰਿਵਾਰ ਇਹ ਗੋਡੇ ਹੱਥ ਲਾਉਂਦਾ।
ਇਹ ਸਾਰਾ ਸਹਿਯੋਗ ਨਗਰ ਦਾ ਹੀ ਹੈ ਜੋ ਕੁਝ ਦੇਖ ਰਹੇ ਹੋ।
ਅੱਜ ਦੇ ਨਹੀਂ, ਅੱਜ ਐਮਐਲਏ ਬਣਨ ਤੋਂ ਪਹਿਲਾਂ ਦਾ।
ਤੇ ਬਾਕੀ ਵਿਪਨ ਚੰਦਰ ਜੀ ਹੋਣੀ ਖੜ੍ਹੇ ਨੇ, ਇੱਧਰ ਸਰਪੰਚ ਸਾਹਿਬ ਖੜ੍ਹੇ ਨੇ ਤੇ ਇਹਨਾਂ ਦਾ ਵੀ ਸਾਨੂੰ ਬਹੁਤ ਜ਼ਿਆਦਾ ਹੈ ਸਹਿਯੋਗ। ਤੇ ਰੀਸ਼ੂ ਵਰਮਾ ਜੀ ਇਹਨਾਂ ਦੇ ਪਰਿਵਾਰ ਵਿੱਚੋਂ ਨੇ, ਗਿਰੀ ਸਾਹਿਬ ਜੀ ਨੇ। ਇਹ ਬਹੁਤ ਦੇਰ ਤੋਂ ਮੰਦਿਰ ਬਹੁਤ ਪੁਰਾਤਨ ਮੰਦਿਰ ਹੈ, 300 ਸਾਲ ਤੋਂ ਉੱਪਰ ਪੁਰਾਣਾ ਮੰਦਿਰ ਹੈ। ਇਹ ਵਿਪਨ ਚੰਦਰ ਜੀ ਉਹਨਾਂ ਨੇ ਜਿਨ੍ਹਾਂ ਨੇ ਦੱਸਿਆ ਹੁਣ, ਇਹਨਾਂ ਦੇ ਬਜ਼ੁਰਗਾਂ ਨੇ ਸਰਹੰਦ ਤੋਂ ਸਰਹੰਦੀ ਇੱਟਾਂ ਲਿਆ ਕੇ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਇਹਦੀ ਨੀਂਹ ਪੱਥਰ ਰਖਾਇਆ ਹੋਇਆ ਤੇ ਅਸੀਂ ਸਾਡੇ ਨਗਰ ਵਾਲਿਆਂ ਨੇ ਉਹਨਾਂ ਦੀ ਇਸ ਨੀਂਹ ਪੱਥਰ ਨੂੰ ਅੱਜ ਵੀ ਬਰਕਰਾਰ ਰੱਖਿਆ ਹੋਇਆ। ਨਗਰ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਅਸੀਂ ਇਹੀ ਕਾਮਨਾ ਕਰਦੇ ਹਾਂ ਕਿ ਪਰਮਾਤਮਾ ਭੋਲੇ ਸ਼ੰਕਰ ਜੀ ਸਾਡੇ ਨਗਰ ਤੇ ਮਿਹਰ ਦਾ ਹੱਥ ਦੇ ਕੇ ਰੱਖਣ ਕਿ ਇਹੋ ਜਿਹੇ ਸ਼ੁਭ ਦਿਹਾੜੇ ਮਨਾਉਂਦੇ ਰਹੀਏ। ਜੈਕਾਰਾ ਭੋਲੇ ਸ਼ੰਕਰ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ, ਕੀ ਨਾਂ ਜੀ?
ਜੈਕਾਰਾ ਵੀਰ ਬਜਰੰਗ।
ਹਰ ਹਰ ਮਹਾਦੇਵ।
ਮਹਾਦੇਵ, ਹਰ ਮਹਾਦੇਵ।
ਅੱਜ ਸ਼ਿਵਰਾਤਰੀ ਦੇ ਸ਼ੁਭ ਮੌਕੇ ਤੇ ਮੈਂ ਰਮੇਸ਼ ਗਿਰੀ, ਸਨ ਆਫ ਸੰਤ ਗਿਰੀ, ਦਾਦਾ ਇੰਦਰ ਗਿਰੀ, ਉਹਨਾਂ ਦਾ ਬੱਚਾ, ਪੁਰਾਣਾ ਵਾਸੀ ਗੋਹ, ਨਵਾਂ ਵਾਸੀ ਖੰਨਾ। ਮੈਨੂੰ ਇੱਥੇ ਮੰਦਿਰ 'ਚ ਆ ਕੇ ਅੱਜ ਇੰਨੀ ਕੁ ਖੁਸ਼ੀ ਹੋਈ। ਇੱਕ ਤਾਂ ਇਹ ਪ੍ਰਾਚੀਨ ਮੰਦਿਰ ਸਾਡੇ ਬਜ਼ੁਰਗਾਂ ਦਾ ਬਣਾਇਆ ਵਾ, ਉਹਨਾਂ ਦੀ ਗੱਦੀ ਆ, ਸਾਰਾ ਉਹਨਾਂ ਦਾ ਆਸ਼ੀਰਵਾਦ ਆ ਸਾਡੇ ਪਰਿਵਾਰ ਤੇ ਵੀ, ਸਾਰੇ ਗੋਹ ਪਿੰਡ ਦੇ ਟੋਟਲ ਪਰਿਵਾਰਾਂ ਤੇ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਮੈਨੂੰ ਇਹ ਖੜੀ ਆ। ਪਰਮਾਤਮਾ ਸੁੱਖ ਰੱਖੇ, ਭੋਲਾ ਸ਼ੰਕਰ ਇਹਨਾਂ ਨੂੰ ਵੱਧ ਚੜ੍ਹ ਕੇ ਹੋਰ ਇਹਨੂੰ ਤਰੱਕੀ ਦੇਵੇ ਔਰ ਇਹ ਰਲ ਮਿਲ ਕੇ ਇਕੱਲਾ ਸ਼ਿਵਰਾਤਰੀ ਓ ਨਹੀਂ, ਹੋਰ ਵੀ ਤਿਉਹਾਰ ਜਿਹੜੇ ਆਪਣੇ ਸਾਰਿਆਂ ਦੇ ਹੈਗੇ ਨੇ ਸਾਂਝੇ, ਇਕੱਠੇ ਹੋ ਕੇ ਮਨਾਉਣ, ਨਾ ਕੋਈ ਵਿਤਕਰਾ ਹੋਵੇ, ਨਾ ਕੋਈ ਤੂੰ ਮੈਂ ਹੋਵੇ, ਚਾਹੇ ਕਿਸੇ ਦਾ ਕੋਈ ਵੀ ਧਰਮ ਹੈ, ਸਾਨੂੰ ਕੋਈ ਮਤਲਬ ਨਹੀਂ, ਸਭ ਭਾਈ ਭਾਈ ਬੰਦੀ ਪਿਆਰ ਨਾਲ ਇਹ ਮਨਾਓ, ਬਹੁਤ ਅੱਛੀ ਗੱਲ ਹੈ। ਇਹ ਜਿਹੜਾ ਮੰਦਿਰ ਬਣਿਆ, ਪ੍ਰਾਚੀਨ ਮੰਦਿਰ, ਸਾਡੇ ਪੜਦਾਦਾ ਜੀ, ਇਹ ਗੋਹ ਵਾਲੇ ਆਪਣੇ ਕੱਪੜੇ ਵਾਲੇ ਸ਼ੀਤਲ ਗਾਰਮੈਂਟ, ਇਹਨਾਂ ਦੇ ਪੜਦਾਦਾ ਜੀ, ਦੋਨੇ ਬਹੁਤ ਪੁਰਾਣੇ ਦੋਸਤ ਸੀਗੇ, ਬਹੁਤ ਪਹੁੰਚੇ ਹੋਈ ਹਸਤੀਆਂ ਨੂੰ ਉਹਨਾਂ ਨੇ ਇੱਥੇ ਮੰਦਿਰ ਦੇ ਹਰਿਦੁਆਰ ਜਾ ਕੇ ਨਹਾ ਕੇ ਆ ਕੇ ਉਹਨਾਂ ਨੇ ਕਿਹਾ ਜੀ ਆਪਾਂ ਜਿਉਂਦੇ ਸਮਾਉਣਾ। ਉਹ ਦੋਨੇ ਦੋਸਤ ਜਿਉਂਦੇ ਸਮਾਏ ਹੋਏ ਨੇ ਇੱਥੇ। ਉਹਦੇ ਕਾਰਨ ਹੀ ਇਸ ਜਗ੍ਹਾ ਦੀ ਇੰਨੀ ਕੁ ਮਹੱਤਤਾ ਹੈਗੀ ਆ। ਕਿੰਨਾ ਅੱਤਵਾਦ ਰਿਹਾ, ਕੁਛ ਰਿਹਾ, ਪਰ ਆਪਣੇ ਇੱਥੇ ਮੰਦਿਰ 'ਚ ਕਿਸੇ ਦੀ ਕੋਈ ਮਾੜੀ ਗੱਲ ਨਹੀਂ ਹੋਈ। ਉਹ ਬਾਬਿਆਂ ਦਾ ਇੰਨਾ ਕੁ ਪ੍ਰਤਾਪ ਆ, ਉਹ ਬਾਬਿਆਂ ਨੂੰ ਜਿਹੜਾ ਬੰਦਾ 40 ਦਿਨ ਇੱਥੇ ਬਾਬਿਆਂ ਦੇ ਮੱਥਾ ਟੇਕ ਦੇਵੇ, ਉਹਦੀ ਹਰ ਕਾਮਨਾ ਪੂਰੀ ਹੁੰਦੀ। ਸੋ ਮੇਰੀ ਬੇਨਤੀ ਆ, ਜਿਵੇਂ ਹੁਣ ਇਕੱਠੇ ਹੋ, ਸਾਰੀ ਉਮਰ ਮੇਰੇ ਵੀਰ ਇੱਕਣੇ ਇਕੱਠੇ ਹੋ ਕੇ ਹਰ ਸ਼ਿਵਰਾਤਰੀ ਖੁਸ਼ ਹੋ ਕੇ ਪਿਆਰ ਨਾਲ ਸਾਰੇ ਮਨਾਓ।
ਜੈਕਾਰਾ ਭੋਲੇ ਸ਼ੰਕਰ ਜੀ ਦਾ।
ਮੈਂ ਪਛਾਣ ਲੈਣਾ।